ਨੇ ਸਭ ਤੋਂ ਪਹਿਲਾਂ ਇਹ ਕਿਲ੍ਹਾ ਬਣਵਾਇਆ ਸੀ। ਇਹ ਕਿਲ੍ਹਾ ਸੋਲਾਂ ਸੌ ਅਠਾਨਵੇਂ ਈਸਵੀ ਵਿੱਚ ਬਣਨਾ ਸ਼ੁਰੂ ਹੋਇਆ ਸੀ। ਇਹ ਕਿਲ੍ਹਾ ਦੁਸ਼ਮਣ ਦੇ ਹਮਲੇ ਸਮੇਂ ਸਭ ਤੋਂ ਮਹਿਫੂਜ਼ ਜਗ੍ਹਾ ਸੀ। ਅਨੰਦਪੁਰ ਸਾਹਿਬ ਫੌਜੀ ਪੱਖ ਤੋਂ ਸੈਂਟਰ ਸੀ। ਸ਼ਸਤਰ ਤੇ ਗੋਲਾ ਬਰੂਦ ਸਾਰਾ ਇੱਥੇ ਹੀ ਸਟਾਕ ਕੀਤਾ ਜਾਂਦਾ ਸੀ। ਇਹ ਬਣਦਾ ਲੋਹਗੜ੍ਹ ਕਿਲ੍ਹੇ ਵਿੱਚ ਸੀ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੰਦੇੜ ਚਲੇ ਗਏ, ਉੱਥੇ ਵੀ ਬੈਠ ਕੇ ਇਹ ਅਨੰਦਪੁਰ ਸਾਹਿਬ ਦੀਆਂ ਠੰਡੀਆਂ ਹਵਾਵਾਂ ਨੂੰ ਯਾਦ ਕਰਦੇ ਹੁੰਦੇ ਸਨ। ਇਹ ਅਨੰਦਗੜ੍ਹ ਸਾਹਿਬ ਦਾ ਕਿਲ੍ਹਾ ਇਸ ਪਲਾਨ ਨਾਲ ਬਣਾਇਆ ਗਿਆ ਸੀ ਕਿ ਦੁਸ਼ਮਣ ਕਿੰਨਾ ਵੀ ਬਲਵਾਨ ਹੋਵੇ, ਉਹ ਸਿੱਖਾਂ ਦਾ ਕੁਝ ਵੀ ਵਿਗਾੜ ਨਹੀਂ ਸਕੇਗਾ। ਤੇ ਜਿੰਨਾ ਚਿਰ ਗੁਰੂ ਸਾਹਿਬ ਇੱਥੇ ਰਹੇ, ਇਹ ਸੱਚ ਹੀ ਆਨੰਦ ਦਾ ਘਰ ਸੀ। ਗੁਰੂ ਸਾਹਿਬ ਜਦੋਂ ਪਾਉਂਟਾ ਸਾਹਿਬ ਤੋਂ ਵਾਪਸ ਆਉਂਦੇ ਹਨ ਅਨੰਦਪੁਰ ਸਾਹਿਬ, ਤਾਂ ਸਭ ਤੋਂ ਪਹਿਲਾਂ ਅਨੰਦਗੜ੍ਹ ਸਾਹਿਬ ਦਾ ਕਿਲ੍ਹਾ ਹੀ ਬਣਵਾਉਂਦੇ ਹਨ। ਇਹ ਅਨੰਦਪੁਰ ਸਾਹਿਬ ਦੇ ਕਿਲ੍ਹਿਆਂ 'ਚੋਂ ਸਭ ਤੋਂ ਵੱਡਾ ਕਿਲ੍ਹਾ ਸੀ, ਸਭ ਤੋਂ ਸੁਰੱਖਿਅਤ।